ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਬੱਗਿਆਣਾ। ਬੱਗਿਆਣਾ ਪਿੰਡ ਮਿੱਤਰੋ ਕੋਟ ਸੁਖੀਏ ਤੋਂ 2-2.5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਤੇ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਜਿਹੜੀ ਉਮਰ ਦੇ ਵਿੱਚ ਜਿਹੜੇ ਛੁੱਟੀਆਂ ਦੇ ਵਿੱਚ ਨਾਨਕਿਆਂ ਨੂੰ ਮਿੱਤਰ ਜਾਂਦੇ ਆ ਨਾ ਦਿਨ ਕੱਟਣ, ਤੇ ਇਹ ਮੁੰਡੇ ਦੀ ਸੋਚ ਉਹਨਾਂ ਦਿਨਾਂ ਦੇ ਵਿੱਚ ਇੱਕ ਆਪਦਾ ਰੁਜ਼ਗਾਰ ਚਲਾਉਣ ਦੀ ਪੈਦਾ ਹੋਈ ਆ। ਕਹਿੰਦੇ ਹੁੰਦੇ ਆ ਮੰਗਣ ਨਾਲੋਂ ਮਿਹਨਤ ਚੰਗੀ, ਕਦੇ ਨਾ ਆਵੇ ਘਰ ਦੇ ਵਿੱਚ ਤੰਗੀ। ਇਹ ਵਾਕਿਆ ਸਿਆਣੀਆਂ ਗੱਲਾਂ ਮਿੱਤਰੋ, ਕਿਉਂਕਿ ਹਮੇਸ਼ਾ ਜਿਹੜਾ ਬੰਦਾ ਮਿਹਨਤ ਕਰਦਾ ਵਾ ਉਹ ਕਦੇ ਨਾ ਕਦੇ ਮੰਜ਼ਿਲ ਨੂੰ ਜ਼ਰੂਰ ਹੱਥ, ਆਪਣੇ ਸੁਪਨਿਆਂ ਨੂੰ ਜ਼ਰੂਰ ਹੱਥ ਪਾ ਲੈਂਦਾ ਹੁੰਦਾ ਵਾ। ਅੱਜ ਉਸੇ ਤਰ੍ਹਾਂ ਹੀ ਤੁਹਾਨੂੰ ਇੱਕ ਕਹਾਣੀ ਲੈ ਕੇ ਆਏ ਆ। ਇਸ ਭਰਾ ਨੇ ਮਿੱਤਰੋ ਵਪਾਰ ਦਾ ਕੰਮ ਸ਼ੁਰੂ ਕੀਤਾ ਵਾ। ਅਰਮਾਨ ਬਾਈ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਬੱਗਿਆਣੇ ਪਿੰਡ ਦੇ ਵਿੱਚ। ਪਹਿਲੀ ਕੱਟੀ ਬਾਈ ਨੇ ਨੀਲੀ ਰਾਵੀ ਦੀ ਲਿਆਂਦੀ ਸੀ, ਜਿਹੜੀ ਪਹਿਲੀ ਵੀਡੀਓ ਤੇ ਵਿਕੀ ਆ ਮਿੱਤਰੋ, ਤੇ ਬਾਈਆਂ ਦਾ ਵੀ ਆਪਾਂ ਜਾਇਜ਼ ਨਫੇ ਦੇ ਨਾਲ ਹੀ ਦਿੱਤੀ ਆ। ਉਸੇ ਤਰ੍ਹਾਂ ਹੀ ਹੁਣ ਜਿਹੜੇ ਭਰਾ ਮੋਹਰਾ ਦੇ ਸ਼ੌਕੀਨ ਆ ਉਹਨਾਂ ਨੂੰ ਮਿੱਤਰੋ ਮੋਹਰਾ ਦੀ ਕੱਟੀ ਬਾਈ ਤੁਹਾਨੂੰ ਜਾਇਜ਼ ਕੀਮਤ ਦੇ ਵਿੱਚ ਹੀ ਦਊਗਾ। ਔਰ ਅਰਮਾਨ ਵੀਰ ਤੋਂ ਲੈਣੇ ਜਾਣਕਾਰੀ ਕਿੰਨੇ ਚਿਰ ਦੀ ਹੈ, ਕੀ ਇਹਦੀ ਡਿਟੇਲ ਆ। ਅਰਮਾਨ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਦੇ ਘਰ ਤੇ ਪਰਿਵਾਰ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਅੱਛਾ ਅਰਮਾਨ ਬਾਈ, ਫਿਰ ਨੀਲੀ ਰਾਵੀ ਦੇ ਕਿੰਨੇ ਕੁ ਫੋਨ ਆਏ?
ਮੈਂ ਨਾ ਬਈ ਬਹੁਤ ਫੋਨ ਆਏ, ਬਹੁਤ ਪਿਆਰ ਦਿੱਤਾ ਵੀਡੀਓ ਨੂੰ ਬਈ।
ਅੱਛਾ ਠੀਕ, ਚਲੋ ਸ਼ੁਕਰ। ਕਿੰਨੇ ਮਿੰਟ ਵੇਚਤੀ, ਕਿੰਨੇ ਗਾਹਕ ਨੂੰ?
ਉਹ ਵੀਰੇ ਆਪਣੇ ਚੌਥੇ ਗਾਹਕ ਨੂੰ ਵਗ ਗਈ ਸੀਗੀ।
ਚੌਥੇ ਬੰਦੇ ਨੂੰ ਵੇਚਤੀ ਹੈ।
ਹਾਂ ਬਈ।
ਕਿਹੜੇ ਇਲਾਕੇ ਦਾ ਲੈ ਗਿਆ ਵੀਰਾ?
ਉਹ ਬਈ ਇੱਧਰ ਸਰੀਏ ਵਾਲੇ ਪਿੰਡ ਤੋਂ ਬਾਈ ਲੈ ਗਿਆ।
ਠੀਕ ਹੈ ਵੀਰੇ, ਠੀਕ ਹੈ। ਰੱਖਣ ਵਾਲਾ ਹੀ ਬੰਦਾ ਲੈ ਗਿਆ।
ਹਾਂ ਬਈ।
ਅੱਜ ਫਿਰ ਕੱਟੀ ਕਾਲੀ ਲੈ ਕੇ ਆਇਆ ਹੈ।
ਹਾਂ ਬਈ।
ਠੀਕ ਹੈ, ਇਹ ਕਿੰਨੇ ਚਿਰ ਦੀ ਆ ਅਰਮਾਨ ਬਾਈ?
ਇਹ ਬਈ ਦੋ ਦੰਦ ਦੇ ਚੱਕਦੀ ਆਉਂਦੀ ਆ।
ਠੀਕ ਆ, ਮੈਂ ਥੋੜੀ ਜਿਹੀ ਸਾਂਭੀ ਕਿਸੇ ਨੇ ਘੱਟ ਆ ਹਨਾ।
ਹਾਂ ਬਈ, ਸਾਂਭੀ ਘੱਟ ਆ।
ਹਾਂ, ਅੰਗਾਂ ਉਂਗਾਂ ਦੀ ਕੱਟੀ ਚੰਗੀ ਆ ਹਨਾ।
ਹਾਂ ਹਾਂ ਬਈ, ਜਿਹੜਾ ਸਾਂਭ ਲੂਗਾ ਯਾਦ ਹੀ ਕਰੂਗਾ।
ਹੂੰ ਹੂੰ, ਬਣ ਜੂਗੀ ਚੰਗੀ ਝੋਟੀ।
ਹਾਂ ਬਈ।
ਅੱਛਾ ਵੀਰੇ ਅਰਮਾਨ ਬਾਈ, ਕੀ ਰੇਟ ਰਹੂਗਾ ਇਹਦਾ ਦੇਣ ਲੈਣ ਵਾਲਾ?
ਇਹਦਾ ਵੀਰੇ ਵੇਖ ਲਓ, ਬਸ ਆਪਾਂ 32,000 ਮੰਗਦੇ ਆ।
ਮਾਨਤਾਨਾ ਦੇਣੀ ਕਿੰਨੇ ਦੀ? ਹਾਂ ਨਾ
31,000 ਦੀ ਦੇ ਦਾਂਗੇ।
31,000 ਦੀ।
ਹਾਂ ਬਈ,
ਹੋਰ ਮਾਨਤਾਨ ਕਰ ਦੇਗਾ ਇਹ ਕੋਈ ਯਾਰ ਖੜਦਾ?
ਚੱਲ ਕਰ ਦਾਂਗੇ ਬਈ ਆਏ ਤਾਂ।
ਠੀਕ ਆ ਵੀਰੇ, ਜੀ ਨਹੀਂ ਲਾਇਆ ਹਨਾ ਅਰਮਾਨ ਬਾਈ ਹਜੇ?
ਹਾਂ ਬਈ, ਇਹ ਤਾਂ ਰਾਤੀ ਆਈ ਆ ਤੇ ਬਾਕੀ ਸੰਭਾਈ ਪਈ।
ਅੱਛਾ ਠੀਕ ਹੈ, ਠੀਕ ਹੈ, ਰਾਤ ਹੀ ਆਈ ਹੈ ਹਜੇ ਹੈ।
ਹਾਂ ਬਈ, ਰਾਤੀ।
ਠੀਕ ਹੈ, ਠੀਕ ਹੈ। ਅੱਛਾ ਅਰਮਾਨ ਵੀਰੇ, ਤੋਰੀ ਵਾਲੀ ਜੀ ਕੱਢੀ ਬਾਹਰ ਨੂੰ ਭਰਾ ਨੇ ਖੋਲੀ। ਨਹੀਂ ਮਿੱਤਰੋ, ਸਿੰਗ ਬਹੁਤ ਸੋਹਣਾ ਕੱਟੀ ਦਾ, ਬਣਨ ਵਾਲੀ ਝੋਟੀ। ਕਈ ਵਾਰੀ ਕੀ ਚੀਜ਼ ਹੁੰਦੀ ਆ ਬਈ ਮਿੱਤਰੋ, ਆਪਾਂ ਪਸ਼ੂ ਦੀ ਦੇਖ ਰੇਖ ਆ ਜਿਹੜੀ ਉਹ ਨਹੀਂ ਕਰਦੇ। ਕਈ ਵਾਰੀ ਪਸ਼ੂ ਖੀਰਾ ਵੀ ਸਵਾ ਲਈਦਾ ਤੇ ਕਈ ਵਾਰੀ ਚੌਗਾ ਹੋ ਕੇ ਵੀ ਨਹੀਂ ਸੂੰਦਾ, ਉਹ ਆਪਦੀ ਦੇਖ ਰੇਖ ਸਾਂਭ ਤੇ ਡਿਪੈਂਡ ਹੁੰਦੀ ਆ, ਕਿਉਂਕਿ ਹਰ ਬੰਦੇ ਨੂੰ ਮਿਹਨਤ ਦਾ ਅੱਡੋ ਅੱਡੀ ਤਰੀਕਾ ਹੁੰਦਾ, ਹਰ ਬੰਦੇ ਨੂੰ ਪਸ਼ੂ ਸਾਂਭਣ ਦਾ ਅੱਡੋ ਅੱਡੀ ਤਰੀਕਾ ਹੁੰਦਾ। ਹੁਣ ਇਹ ਕੱਟੀ ਨੂੰ ਦੋ ਬੋਰੀਆਂ ਫੀਡ ਦੀਆਂ ਲੈ ਜਾਓ ਮਿੱਤਰੋ, ਤੇ ਦੋ ਬੋਰੀਆਂ ਫੀਡ ਦੀ ਪਾਉਣਾ, 3 ਮਹੀਨੇ ਫੀਡ ਸਾਂਭ ਲਿਓ ਕਰਮਾਂ ਵਾਲੀ ਨੂੰ ਪਾ ਕੇ ਮਿੱਤਰੋ, ਤੇ 3 ਮਹੀਨੇ ਜੇ ਬਾਕਮਾਲ ਨੇ ਰਿਜ਼ਲਟ ਦੇ ਦੇਣਾ ਜਿਹੜਾ ਕੱਟੀ ਨੇ। ਫੀਡ ਜਿਹੜੀ ਮਰਜ਼ੀ ਕੰਪਨੀ ਦੀ ਯੂਜ਼ ਕਰ ਲਿਓ ਤੁਸੀਂ, ਹੱਥਾਂ ਨਾਲ ਝੋਲੀ ਵੇਖੋ ਕੱਟੀ ਦੀ। ਇਹ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਵਾ, ਕਿਉਂਕਿ ਹੁਣ ਇਹਦੇ ਵਿੱਚ ਇੱਕ ਚੀਜ਼ ਦਾ ਡਰ ਤੁਹਾਡਾ ਖਤਮ ਹੋਊਗਾ, ਉਹ ਕਿਹੜਾ ਵੀ ਅੰਦਰੋਂ ਨਾ ਗਲਤ ਹੋਵੇ, ਕਿਉਂਕਿ ਉਹ ਚੀਜ਼ ਦਾ ਡਰ ਇਸ ਕਰਕੇ ਖਤਮ ਹੋਊਗਾ ਕਿਉਂਕਿ ਇਹ ਕੱਟੀ ਹਜੇ ਬਣੀ ਨਹੀਂ, ਇਹਨੇ ਹਜੇ ਵਜਨ ਨਹੀਂ ਪੂਰਾ ਕੀਤਾ ਹੋਇਆ, ਇਹ ਹਜੇ ਹੀਟ ਦੇ ਵਿੱਚ ਆਈ ਨਹੀਂ ਹੋਣੀ। ਤੇ ਇਹਦਾ ਜਦੋਂ ਵਜਨ ਪੂਰਾ ਹੋ ਗਿਆ ਇਹਨੇ ਹੀਟ ਦੇ ਵਿੱਚ ਆ ਜਾਣਾ ਵਾ। ਇਹਦਾ ਰੇਟ 32,000 ਰੁਪਈਆ ਵਾ, 31,000 ਦੀ ਵੀਰਾਂ ਦਾ ਦੇ ਦੂੰਗਾ। ਤੇ ਅਰਮਾਨ ਵੀਰੇ ਦੇ ਦੂਜੀ ਕੱਟੀ ਆ ਤੇ ਇਹ ਵੀ ਤੁਹਾਨੂੰ ਜਾਇਜ਼ ਨਫੇ ਦੇ ਉੱਤੇ ਹੀ ਮਿਲ ਜੂਗੀ। ਆਪਾਂ ਕਰਦੇ ਆ ਨੋਟ ਕਿੰਨੀਆਂ ਮਹੀਨੇ ਜੇ ਗੱਭਰੂ ਵੇਚਦਾ, ਉਹ ਵੀ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ। ਲੈ ਵੀ ਅਰਮਾਨ ਵੀਰੇ, ਨੰਬਰ ਦਈ ਕਰਾ ਦੇ ਆਪਦਾ।
ਨੰਬਰ ਵੀਰੇ 9517664413।
ਇੱਕ ਵਾਰੀ ਹੋਰ ਆਉਣ ਦੇ।
9517664413। ਤੇ ਵੀਰੇ ਇੱਕ ਨੰਬਰ ਹੋਰ ਆ, ਉਹ ਵੀ ਲਿਖ ਲਓ।
ਠੀਕ ਆ ਬਈ ਜੀ।
77106 40726।
ਜੀ, ਉਹ ਵੀ ਆਉਣ ਦੇ ਇੱਕ ਵਾਰੀ ਹੋਰ ਫਿਰ।
77106 40726।
ਠੀਕ ਹੈ ਬਈ, ਇਹਨਾਂ ਨੰਬਰਾਂ ਤੇ ਕਰ ਲਿਓ ਵੀਰੇ ਦੇ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ। ਅਰਮਾਨ ਬਾਈ, ਕਿੰਨੀ ਉਮਰ ਆ ਤੇਰੀ?
ਮੇਰੀ ਬਈ ਹੋ ਗਈ 15ਵਾਂ ਸਾਲ ਲੱਗਿਆ ਹੋਇਆ।
15। ਤੂੰ ਛੁੱਟੀਆਂ ਕੱਟਣ ਨਹੀਂ ਜਾਣਾ ਨਾਨਕੀ ਨਾਲ ਇਦਾਂ ਦਾ ਹੀ ਹੈ?
ਨਾ ਨਾ ਬਈ, ਆਪਾਂ ਨੂੰ ਇਹਨਾਂ ਦਾ ਹੀ ਬਾਹਰ ਲੋੜ ਰਹਿੰਦੀ ਆ।
ਠੀਕ ਹੈ, ਛੁੱਟੀਆਂ ਹੀ ਆ ਤੇਰੀਆਂ ਹਨਾ।
ਹਾਂ ਹਾਂ।
ਠੀਕ ਆ ਬਾਈ, ਸੋਚ ਤੇ ਡਿਪੈਂਡ ਆ, ਗੱਭਰੂ ਦਾ ਨਾਮ ਆ ਮਿੱਤਰੋ ਅਰਮਾਨ ਤੇ ਬਣ ਜਾਊਗਾ ਫਰੀਦਕੋਟ ਜ਼ਿਲ੍ਹੇ ਦੀ ਸ਼ਾਨ। ਧੰਨਵਾਦ।